ਤੁਹਾਨੂੰ ਪਤਾ ਹੈ ਬਿਨਾ ਭਾਗਾ ਤੋਂ 사ਤਸੰਗ ਨਹੀਂ ਮਿਲਦਾ ਬਿਨਾ ਭਾਗਾ ਤੋਂ ਸੇਵਾ ਨਹੀਂ ਮਿਲਦੀ ਆ ਜਿਹੜੀ ਜਥੇਬੰਦੀ ਸਾਡੇ ਨੌਜਵਾਨ ਵੀਰਾਂ ਭੈਣਾਂ ਗੜ੍ਹ ਹਰਿਆਣਾ ਦਾ ਇਹਨਾਂ ਨੇ ਬਣਾਇਆ ਵੱਖਰਾ ਕਿ ਸਾਨੂੰ ਸਿੱਖਾਂ ਨੂੰ ਹੱਕ ਮਿਲਣੇ ਚਾਹੀਦੇ ਮੈਂ ਹਮੇਸ਼ਾ ਦਿਵਾਨਾ ਚ ਕਹਿਣਾ ਕਿ ਸੰਗਤ ਜੀ ਅੱਖਾਂ ਬੰਦ ਕਰਿਆਂ ਸਮਾਧੀਆਂ ਲਾਇਆ ਜਾਂ ਦੁਨੀਆ ਦੇ ਵਿੱਚ ਧਰਨੇ ਲਾਇਆ ਜੰਤਰ ਮੰਤਰ ਤੇ ਧਰਨਾ ਲਾ ਲੋ ਕਿਤੇ ਧਰਨਾ ਲਾੜੋ ਟ੍ਰੇਨਾ ਰੋਕ ਲੋ ਐਦਾ ਰਾਜ ਨਹੀਂ ਮਿਲਦਾ ਅ ਰਾਜ ਲੈਣੇ ਪੈਂਦੇ ਆ ਅ ਰਾਜ ਲੈਣ ਵਾਸਤੇ ਸਾਨੂੰ ਗੁਰੂ ਦੇ ਸਿਧਾਂਤ ਤੇ ਚੱਲਣਾ ਪਵੇਗਾ ਰਾਜ ਲੈਣ ਵਾਸਤੇ ਸਾਨੂੰ ਇਕਤਾ ਇਕ ਹੋਣਾ ਪਵੇਗਾ ਉਹ ਰਾਜ ਭਾਂਡੇ ਖੜਕਾ ਕੇ ਨਹੀਂ ਆਉਂਦੇ ਰਾਜ ਆਉਂਦੇ ਨੇ ਖੰਡੇ ਖੜਕਾ ਕੇ ਉਸ ਬੁੱਢੇ ਬਾਬੇ ਜਰਨੈਲ ਨੂੰ ਯਾਦ ਕਰੋ ਬਾਬਾ ਦੀਪ ਸਿੰਘ ਜੀ ਨੂੰ ਜਿਨ੍ਹਾਂ ਨੇ ਛੇ ਤਲੇ ਤੇ ਰੱਖ ਕੇ ਜੰਗ ਕਰਕੇ ਸਾਨੂੰ ਦੱਸਿਆ ਸਿੱਖੋ ਤੁਹਾਡੇ ਅੰਦਰ ਇੰਨਾ ਜਜ਼ਬਾ ਹੈ ਤੁਸੀਂ ਮਰ ਜੀਵੜੇ ਵੀ ਜੰਗ ਕਰ ਸਕਦੇ ਹੋ ਯੁੱਧ ਕਰ ਸਕਦੇ ਹੋ ਐ ਖਾਲਸਾ ਜੀ ਜੇਸ ਕੋਮ ਇੱਕ ਹੋਵੇ ਗੁਰੂ ਦਾ ਸਿੱਖ ਇੱਕ ਹੋਵੇ ਤੂੰ ਸੱਚ ਕਰਕੇ ਜਾਣਿਓ ਗੁਰੂ ਦੇ ਸਿੱਖ ਧੀਆਂ ਪੁੱਤਰ ਵੱਡੇ-ਵੱਡੇ ਰਾਜ ਪਲਟ ਦਿੰਦੇ ਆ। ਪਲਟਣ ਤੇ ਆਵੇ ਅਸੀਂ ਦਿੱਲੀ ਪਤਾ ਨਹੀਂ ਕਿੰਨੀ ਵਾਰ ਜਿੱਤੀ ਤੇ ਕਿੰਨੀ ਵਾਰ ਛੱਡੀ। ਸਾਡੀ ਕੌਮ ਬੜੀ ਅਨਮੋਲ ਚਲਨ ਭਾਵਕ ਪੂਰਵਕ ਹੈ। ਮੈਂ ਬੇਨਤੀ ਕਰਦਾ ਉਹ ਜ਼ਮਾਨੇ ਚਲੇ ਗਏ ਆ। ਹੁਣ ਆਪਣੀ ਜ਼ਮੀਰ ਨੂੰ ਹੱਥ ਪਾਓ। ਬਹੁ ਬੇਟੀਆਂ ਦਾ અપਮਾਨ ਹੋ ਰਿਹਾ। ਰੋਜ਼ਾਨਾ ਆਪਾਂ ਪੜਦੇ ਆ ਰੇਪ ਹੋ ਗਿਆ, ਹੋ ਗਿਆ, ਹੋ ਗਿਆ। ਜਿਸ ਦੇਸ਼ ਦੇ ਵਿੱਚ ਗਰੀਬ ਸੁਰੱਖਿਤ ਨਹੀਂ ਗੁਰੂ ਗੁਰੂ ਗ੍ਰੰਥ ਸਾਹਿਬ ਸੁਰੱਖਿਤ ਨਹੀਂ 2015 ਤੋਂ ਕਿੰਨੀਆਂ ਵਿਵਪਦੀਆਂ ਹੋਈਆਂ ਜਿਸ ਤੀਆਂ ਪੁੱਤਰਾਂ ਨੂੰ ਗੁਰੂ ਸਾਹਿਬ ਨੇ ਆਖਿਆ ਸ਼ੋਕ ਮੰਦਾ ਆਖੀ ਜਿਤ ਜਮੈ ਰਾਜਾਨ ਇਹਨਾਂ ਮਤਾਵਾਂ ਦੇ ਸਿਰ ਤੇ ਸੰਸਾਰ ਤੇ ਯੋਧੇ ਸ਼ੂਰਮੇ ਪਗੰਬਰ ਅਵਤਾਰ ਸੰਤ ਮਾਪੁਰ ਚਾਏ ਅੱਜ ਉਹੀ ਬਹੁ ਬੇਟੀਆਂ ਦਾ ਇਸ ਭਾਰਤ ਦੇ ਵਿੱਚ ਰੋਜ਼ਾਨਾ ਇੰਨੇ ਰੇਪ ਹੱਤਿਆਚਾਰ ਹੁੰਦਾ ਹੈ ਤੇ ਇੱਕ ਉਹ ਸਨ ਜੋ ਚੰਗਤ ਜੀ ਬਹੁ ਬੇਟੀਆਂ ਦਾ ਜਿਹੜੇ અપਮਾਨ ਕਰਦੇ ਸਨ ਉਹਨਾਂ ਨੂੰ ਛੋਦਾ ਲਾਉਂਦੇ ਸੀ ਆ ਸਿੱਖੋ ਸਾਡੀਆਂ ਜ਼ਮੀਰਾਂ ਸੌ ਗਈਆਂ ਸਾਡਾ ਖੂਨ ਪਾਣੀ ਬਣ ਗਿਆ ਅੱਜ ਸਾਨੂੰ ਇਸ ਮੁਲਕ ਦੇ ਵਿੱਚ ਰਹਿ ਕੇ ਅਸੀਂ ਸੁਰੱਖਿਤ ਨਹੀਂ ਅਸੀਂ ਰਾਜੀ ਨਹੀਂ ਹਰਿਆਣਾ ਦੇ ਵਿੱਚ ਸਿੱਖਾਂ ਦੀ ਭਾਵੇਂ ਗਿਣਤੀ ਬੜੀ ਘੱਟ ਪਰ ਯਾਦ ਰੱਖੀਏ ਜਦੋਂ ਬੰਦਾ ਮੁਠੀ ਬੰਦ ਕਰਦਾ ਹੈ ਨਾ ਤੇ ਬੰਦੇ ਦੇ ਵਿੱਚ ਇੰਨਾ ਜੋਸ਼ ਹੁੰਦਾ ਹੈ ਕਿ ਉਹ ਕਿਸੇ ਨੂੰ ਜਦੋਂ ਹਮਲਾ ਕਰਦਾ ਤੇ ਇਹ ਬੇਗਰਚਨਾ ਕਰਦਾ ਮੇਰਾ ਕਹਿਣ ਦਾ ਮਤਲਬ ਆ ਕਿ ਆ ਜਿਹੜੇ ਤੁਸੀਂ ਅੱਖਾਂ ਨਾਲ ਹਰ ਬੰਦੇ ਦਾ ਨਜ਼ਰੀਆ ਆਪਣਾ ਦੇਖਣ ਦਾ ਛੋਚਣ ਦਾ ਤੇ ਬੋਲਣ ਦਾ ਮੈਂ ਇਹ ਕਹਿੰਨਾ ਅੰਦਰੋਂ ਈਰਖਾ ਦਵੇਸ਼ ਸੰਪਰ ਦਾ ਵੀ ਭਾਵਨਾ ਛਾਡੇ ਸੰਪਰ ਦਾ ਵੱਡੀ ਆ ਫਲਾਣਿਆਂ ਦੇ ਵੱਡੀ ਆ ਵੱਡਾ ਤੇ ਗੁਰਨਾਣਕ ਹੈ ਗਿਆਨ ਧਿਆਨ ਕਚ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਆ ਗੁਰੂ ਗ੍ਰੰਥ ਸਾਹਿਬ ਜੱਤੇ ਪਾਛਾ ਸਾਡੇ ਗੁਰੂ ਨੇ ਸਭ ਤੋਂ ਵੱਡੇ ਨੇ ਆਪਣੇ ਅੰਦਰ ਹਿੰਮਤ ਲਿਆਓ ਆਪਣੇ ਅੰਦਰ ਜੋਸ਼ ਲਿਆਓ ਕਿ ਅਸੀਂ ਜੇ ਯੁੱਗ ਬਦਲਣਾ ਹੈ ਨਾ ਤੇ ਸਭ ਤੋਂ ਪਹਿਲਾਂ ਸਾਨੂੰ ਸੋਚ ਬਦਲਣੀ ਪਏਗੀ ਸਾਨੂੰ ਦਿਲ ਜਿਹੜੇ ਵੱਡੇ ਕਰਨੇ ਪੈਣਗੇ ਮੁਸੀਬਤਾਂ ਮਰਦਾਂ ਤੇ ਆਉਂਦੀਆਂ ਹੁੰਦੀਆਂ ਨੇ ਤੇ ਭਾਈ ਅੱਜ ਇਸ ਸਮਾਗਮ ਦੇ ਵਿੱਚ ਵੀ ਮੈਂ ਛੱਜ ਕਰਕੇ ਕਹਿੰਦਾ ਏਜੰਸੀਆਂ ਹੋਣਗੀਆਂ ਸੀਆਈਡੀ ਰਿਪੋਰਟਾਂ ਤਿਆਰ ਹੋਣਗੀਆਂ ਔਰ ਸੀਆਈਐਮ ਹਾਊਸ ਤੇ ਸੈਂਟਰ ਸਰਕਾਰ ਤੱਕ ਜਾਣਗੀਆਂ ਇਹਨਾਂ ਦਾ ਇੱਕ ਅਜੰਡਾ ਹੈ ਕੈਮਰੇ ਵਾਂਗੂ ਜਿਹੜਾ ਸਿੱਖੀ ਦਾ ਗੁਰਮਤ ਦਾ ਪ੍ਰਚਾਰ ਕਰਦਾ ਸ਼ਬਦ ਦਾ ਤੇ ਸੰਗਤ ਜੀ ਇਹ ਉਹਨਾਂ ਦੇ ਪਿੱਛੇ ਪੈ ਜਾਂਦੇ ਨੇ ਤੇ ਇਹ ਬੰਦੇ ਦੇ ਮਨੋਬਲ ਨੂੰ ਬੰਦੇ ਦੇ ਆਤਮ ਵਿਸ਼ਵਾਸ ਨੂੰ ਇਦਾਂ ਟੋਚ ਠੇਚ ਪੰਚਾਉਂਦੇ ਨੇ ਆਪਾਂ ਸੋਚ ਨਹੀਂ ਸਕਦੇ ਇਤਿਹਾਸ ਗਵਾ ਰਾਜਨੀਤੀ ਉਥੋਂ ਸ਼ੁਰੂ ਹੁੰਦੀ ਹੈ ਜਿੱਥੇ ਸਾਡੀ ਸੋਚ ਖਤਮ ਹੁੰਦੀ ਹੈ ਇਹ ਗੁਰੂ ਦਾ ਸਿੱਖਿਓ ਸਾਡੇ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੱਲੀਆਂ ਜੰਗਾਂ ਨਹੀਂ ਲੜੀਆਂ ਉਹਨਾਂ ਨੇ ਕਲਮ ਵੀ ਚੱਕੀ ਹੈ ਉਹਨਾਂ ਨੇ ਸੰਗਤ ਜੀ ਸਾਨੂੰ ਖੰਡੇ ਦੀ ਪੌਲ ਵੀ ਦਿੱਤੀ ਅਗਧੜਾਂ ਤੋਂ ਛੇਰ ਬਣਾਇਆ ਅਸੀਂ ਉਹਨਾਂ ਸ਼ਹੀਦਾਂ ਦੇ ਵਰਸ਼ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਿਨ੍ਹਾਂ ਨੇ ਸੰਗਤ ਜੀ ਆਨੰਦਪੁਰ ਸਾਹਿਬ ਦੇ ਮਤੇ ਪਾਏ ਸਨ ਉਹਨਾਂ ਮਤਿਆਂ 'ਚ ਅੱਜ ਉਹੀ ਚੀਜ਼ ਹੈ ਜੋ ਮੇਰੇ ਇਹ ਭਰਾ ਹਰਿਆਣਾ ਜਿਨ੍ਹਾਂ ਨੇ ਅੱਜ ਸਾਨੂੰ ਇਕੱਠੇ ਕੀਤਾ ਸਾਨੂੰ ਸਾਰਿਆਂ ਨੂੰ ਪਿਆਰ ਨਾਲ ਸੱਦਾ ਦਿੱਤਾ ਅੱਜ ਵੀ ਗੁਰੂਗ੍ਰੰਥ ਸਾਹਿਬ ਦਾ ਵਿਅਬਧਿਕ ਦਾ ਮਛਲਾ ਬਹੁ ਬੇਟੀਆਂ ਦਾ ਮਛਲਾ ਬੇਰੋਜ਼ਗਾਰ ਦਾ ਮਛਲਾ ਸੰਗਤ ਜੀ ਪੱਗ ਨੂੰ ਵੇਖ ਕੇ ਕੋਈ ਸਰਕਾਰੀ ਦਫ਼ਤਰ 'ਚ ਕੰਮ ਨਹੀਂ ਕਰਦਾ ਸਿੱਖ ਨੂੰ ਦੇਖ ਕੇ ਦਾੜੇ ਕੇਸ ਨੂੰ ਦੇਖ ਕੇ ਸਾਰੇ ਦੂਰ ਭੱਜਦੇ ਨੇ ਕਾਰਨ ਕੀ ਅਛਿੰਨੇ ਮਾੜੇ ਨਹੀਂ ਸਾਡੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਸ਼ਬਦ ਬਖਸ਼ਿਆ ਕਲਗੀਧਰ ਪਾਤਸ਼ਾਹ ਨੇ ਸਾਨੂੰ ਸਿਖਾਇਆ ਖਾਲਸਾ ਜੀ ਕੀ ਸਿਖਾਇਆ ਕਿ ਸੰਸਾਰ ਵਿੱਚ ਰਹਿਣਾ ਰਹਿਣਾ ਕਿਵੇਂ ਪਾਣੀ ਕਿੰਨਾ ਗੰਗਲਾ ਹੁੰਦਾ ਪਰ ਕਮਲ ਦਾ ਫੁੱਲ ਹਮੇਸ਼ਾ ਖੰਡਿਆ ਰਹਿੰਦਾ ਹੈ ਦੇਵੀ ਦੇਵਤਿਆਂ ਦੇ ਚਰਨਾਂ ਦਾ ਸ਼ਿੰਗਾਰ ਬਣਦਾ ਸਾਡਾ ਜਿਹੜਾ ਸਿਰ ਹੈ ਨਾ ਦਸਤਾਰ ਇਹ ਉਹ ਕਮਲ ਦੇ ਫੁੱਲ ਵਰਗੀ ਹੈ ਅਸੀਂ ਸੰਗਤ ਜੀ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿ ਸ੍ਰੀ ਅਨ ਮੰਨਿਆ ਸਾਡਾ ਸਿਰ ਬਾਪੂ ਦੇ ਚਰਨਾ ਚ ਰੋਜ ਹੁੰਦਾ ਤੇ ਸਿੱਖ ਦੀ ਅਰਦਾਸ ਹੁੰਦੀ ਮਹਾਰਾਜ ਨਾਨਕ ਨਾਮ ਚੜ੍ਹ ਦੀ ਕਲਾ ਤੇਰੇ ਬਾਣੇ ਸਰਬਤ ਦਾ ਭਲਾ ਮੈਂ ਤੁਹਾਡੇ ਚਰਨਾ ਚ ਬੇਨਤੀ ਕਰਦਾ ਅੱਜ ਤੁਰੇ ਜੇ ਪਿੱਛੇ ਮੁੜ ਕੇ ਨਾ ਵੇਖਿਓ ਪਿੱਛੇ ਬਾਪੂ ਆਪੇ ਰਾਖੀ ਕਰੇਗਾ 함ਰੀ ਕਰੋ ਹਾਦ ਰਕਸ਼ਾ ਪੂਰਨ ਹੋਏ ਚਿਤ ਕੀ ਇੱਛਾ ਪਰਮਾਤਮਾ ਲਾਜ ਰੱਖਦਾ ਮੈਂ ਅੱਜ ਇਹ ਬੇਨਤੀ ਕਰਦਾ ਜੀ ਅੱਜ ਆਪਾਂ ਇਕੱਠੇ ਹੋਏ ਨਾ ਆ ਮੋਢੇ ਨਾਲ ਮੋਢਾ ਸਦਾ ਲਾ ਕੇ ਰੱਖਿਓ ਜਿਵੇਂ ਅੱਜ ਤੁਸੀਂ ਇਹ ਪਲੇਟਫਾਰਮ ਤਿਆਰ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਸਮੂਹ ਮਹਾਂਪੁਰਖਾਂ ਦੀ ਹਜ਼ੂਰੀ ਸਿੰਘ ਸਾਹਿਬ ਦੀ ਹਜ਼ੂਰੀ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ ਇੱਕ ਦੂਜੇ ਨੂੰ ਨਿੰਦਿਆ ਤੇ ਭੰਡਿਆ ਨਾ ਕਰੋ ਕਹਿੰਦੇ ਸਿੱਖ ਕੋਮਕਦੇ ਨਾ ਹਾਰੇ ਜਸ ਸਿੱਖ ਨੂੰ ਸਿੱਖ ਨਾ ਮਾਰੇ ਸਭ ਤੋਂ ਵੱਡੀ ਗੱਲ ਐ ਕਿ ਆਪਣੇ ਨੂੰ ਭੰਡਦੇ ਆਏ ਆ ਤੇ ਸੰਗਤ ਜੀ ਹਮੇਸ਼ਾ ਗਿਣਨੇ ਕਿ ਸਾਡੇ ਸੋਸਾਇਟੀ ਹੈ ਜਿਵੇਂ ਕਿ ਮਜਬੀ ਸਿੱਖ ਰੰਗਰੇਟੇ ਸਿੱਖ ਬਾਲਮਿਕ ਸਿੱਖ ਪਰਜਾਪਤ ਸਿੱਖ ਜਿਨੇ ਕਿ ਰਵੀਦਾਸੀਏ ਸਿੱਖ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਉਹਨਾਂ ਨੂੰ ਵੀ ਗੱਲ ਨਾਲ ਲਾਓ ਕੱਲਾ ਜੱਟਵਾਦ ਦੇ ਬਾਦ ਦੇ ਵਿੱਚ ਨਾ ਪੇ ਰਹੀਏ ਸਾਰਿਆਂ ਨੂੰ ਗੱਲ ਨਾਲ ਲਾਓ ਤਾਂ ਜਾ ਕੇ ਖੰਡੇ ਦੀ ਜਿਹੜੀ ਪੌਲ ਦਾ ਸਿਧਾਂਤ ਹੈ ਨਾ ਬਾਟਾ ਸਾਰਿਆਂ ਦੇ ਮੁਖ ਨੂੰ ਲੱਗਦਾ ਵੰਡੀਆਂ ਨਾ ਪਾਓ ਸਾਰੀਆਂ ਸਿੱਖਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲੋ ਫਿਰ ਦੇਖਿਓ ਇਕਤਾ ਬਣੇਗੀ ਔਰ ਹਰਿਆਣੇ ਦੇ ਵਿੱਚ ਆ ਸਾਡਾ 골ਡਨ ਸੁਨਾਰੀ ਅਖਰਾਂ ਦਾ ਨਾਮ ਲਿਖਿਆ ਜਾਣਾ ਕਿ ਕਿਸੇ ਸਮੇਂ ਹਰਿਆਣੇ ਦੇ ਸਿੱਖਾਂ ਨੇ ਬਹੁ ਬੇਟੀਆਂ ਧੀਆਂ ਪੁੱਤਰਾਂ ਨੇ ਉਦਮ ਕੀਤਾ ਸੀ ਰਾਜਿਆਂ ਦੇ ਰਾਜ ਪਲਟ ਕੇ ਰੱਖ ਦਿੱਤੇ ਸੰਗਤ ਜੀ ਰਾਜੇ ਪਲਟਨਾ ਬਾਣੀ ਪੜੋ ਜਜਬਾ ਰੱਖੋ ਅਣਖ ਰੱਖੋ ਨਾ ਡਰੋ ਨਾ ਡਰਾਓ ਕੱਲ ਕੀ ਧਰ ਪਾਤਸ਼ਾਹ ਦੇ ਹੁਕਮ ਤੇ ਚੱਲੋ ਜਿਵੇਂ ਛਾੜਿਆ ਵੀਰ ਕਮੇਟੀ ਵਾਲੇ ਜਥੇਬੰਦੀ ਵਾਲੇ ਸਿੱਖ ਸਾਨੂੰ ਹੁਕਮ ਕਰਨਗੇ ਤਨ ਮਨ ਧਨ ਅਸੀਂ ਨਾਲ ਵਾਂ ਔਰ ਸਦਾ ਨਾ ਰਵਾਂਗੇ ਸੰਗਤ ਜੀ ਕਹਿਣੀ ਤੇ ਕਰਨੀ 'ਚ ਫਰਕ ਹੁੰਦਾ ਜੋ ਕਿਹਾ ਉਹ ਕਰੋ ਹਮੇਸ਼ਾ ਆਪਣੇ ਬਚਨਾ ਤੋਂ ਕਦੇ ਮੁੱਕਰਨਾ ਨਹੀਂ ਚਾਹੀਦਾ ਆ ਸਾਰਾ ਮੇਰਾ ਆਪਣਾ ਪਰਿਵਾਰ ਹੈ ਕੋਈ ਇੱਥੇ ਬਗਾਨਾ ਨਹੀਂ ਮੈਂ ਵੀਰ ਜਿਨ੍ਹਾਂ ਮੇਰੇ ਭਰਾਵਾਂ ਨੇ ਉਦਮ ਕੀਤਾ ਉਹਨਾਂ ਦੀ ਚਰਨ ਤੂੜ ਆਪਣੇ ਮੱਥੇ ਲਾਉਣਾ ਇਹ ਤੁਸੀਂ ਪਾਵੇਂ ਦੇਰ ਨਾ ਕੀਤਾ ਪਰ ਕੀਤਾ ਤੁਹਾਨੂੰ ਦੁਨੀਆ ਤੁਹਾਡੀਆਂ ਨਸਲਾਂ ਤੁਹਾਡੀਆਂ ਪੀੜ੍ਹੀਆਂ ਯਾਦ ਕਰਨਗੀਆਂ ਪ੍ਰਦੇਸ਼ਾਂ ਦੇ ਵਿੱਚ ਮਾਂ ਬੋਲੀ ਪੰਜਾਬੀ ਲੋਕ ਭੁੱਲ ਗਏ ਪੰਜਾਬੀ ਨਹੀਂ ਬੋਲਦੇ ਸਾਡੇ ਚੂਬਿਆਂ ਦੇ ਵਿੱਚ ਹਰਿਆਣੇ ਵਿੱਚ ਪੰਜਾਬੀ ਦਾ ਕੋਈ ਮਾਨ ਨਹੀਂ ਸਕੂਲਾਂ ਦੇ ਵਿੱਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ ਜੇ ਪੜ੍ਹਾਈ ਜਾਂਦੀ ਔਰ ਟੀਚਰ ਕੋਈ ਨਹੀਂ ਹੈਗੇ ਇਹਨਾਂ ਵੀਰਾਂ ਨੇ ਬੜੇ ਸੋਹਣੇ ਸੁੰਦਰ ਗੁਰਮਤੇ ਪਾਏ ਆ ਜਿਨ੍ਹਾਂ ਨੂੰ ਬਾਅਦ ਵਿੱਚ ਤੁਹਾਨੂੰ ਸੁਣਾਉਣਗੇ ਵੀ ਔਰ ਸੁਣ ਕੇ ਸ਼ਰੀਰ ਦਾ ਰੋਮ ਰੋਮ ਖੜਾ ਹੁੰਦਾ ਔਰ ਚੱਕ ਦੇ ਮੁਖ ਚੋਂ ਨਿਕਲਦਾ ਸ਼ੁਕਰ ਦਾਤਿਆ ਤੂੰ ਸਾਨੂੰ ਆ ਵੇਲਾ ਬਖਸ਼ਿਆ ਇਹ ਸਮਾਂ ਆਇਆ ਆ ਸਿੱਖੋ ਇਹ ਸਮਾਂ ਗਵਾ ਨਾ ਲਿਆ ਜੇ ਰੋਜ਼ ਰੋਜ਼ ਨਹੀਂ ਮਿਲਣਾ ਸਹਾਤ ਤਾਂ ਕਈ ਜਨਮਾਂ ਤੋਂ ਬਾਅਦ સેવા ਮਿਲਦੀ ਆ ਮੈਂ ਇਹ ਬੇਨਤੀ ਕਰਾਂ ਇਨਾ ਵੀਰਾਂ ਨੂੰ ਇਹ ਰੱਬ ਨੇ ਕਾਲਪੁਰਖ ਨੇ ਸੇਵਾ ਬਖਸ਼ੀ ਹੈ ਆਪ ਐਥੇ ਧਾਰਦੇ ਇਸ ਘਰ ਦੇ ਸੇਵਕ ਹਾਂ ਸਾਡਾ ਤਨ ਵੀ ਸਾਡਾ ਮਨ ਵੀ ਸਾਡਾ ਧਨ ਵੀ ਹਾਜ਼ਰ ਹੈ ਸਾਡਾ ਸਿਰ ਵੀ ਹਾਜ਼ਰ ਹੈ ਕਿਤੇ ਵੀ ਗੋਲੀ ਬਰੂਦ ਅੱਗੇ ਖੜਨਾ ਪਵੇ ਆਪਾਂ ਖੜਾਂਗੇ ਸੰਗਤ ਜੀ ਡਰਿਆ ਜੇ ਨਾ ਖਾਲਸਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਖਾਲਸਾ ਆਪਣੇ ਆਪ ਚ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ ਜਿਹਨੂੰ ਮਾਰਨ ਕਿਆ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮਹ ਕਰੋਨ ਵਾਤ ਆਪਾ ਉਹ ਆ ਜਿਨ੍ਹਾਂ ਨੇ ਛਾੜੇ ਤੇ ਬਖਸ਼ਿਸ਼ ਕੀਤੀ ਹੈ ਸੰਗਤ ਜੀ ਆਓ ਮੈਂ ਤੁਹਾਡਾ ਸਾਰਿਆਂ ਦਾ ਰਿੰਨੀ ਹਾਂ ਜਿੰਨੇ ਵੀ ਮੇਰੇ ਛੱਜਨ ਪਤਵੰਤੇ ਛੱਜਨ ਜਿਨ੍ਹਾਂ ਨੇ ਇਹ ਮਹਾਨ ਕੁੰਭ ਰਚਿਆ ਅੱਜ ਮੇਲਾ ਲੱਗਾ ਜੇ ਝੋਲੀਆਂ ਭਰ ਕੇ ਲੈ ਕੇ ਜਾਇਓ ਸਿਧਾਂਤਾਂ ਤੇ ਪਿਆਰਾ ਦਿਓ ਬਾਣੀ ਤੇ ਬਾਣੇ ਨਾਲ ਜੁੜਿਓ ਕਿਸੇ ਦਾ અપਮਾਨ ਨਾ ਕਰੋ ਸੰਗਤ ਜੀ ਗੁਰੂ ਸਾਹਿਬ ਕਿਰਪਾ ਕਰਨ ਦਾਸ ਕੋਈ ਸ਼ਬਦ ਵਾਧ ਘਟ ਹੋ ਗਿਆ ਮਾਫੀ ਦੇ ਜਾਚਕ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਆਪ ਸਾਰੇ ਗੁਰਪੰਥ ਦਾ ਧੰਨਵਾਦ ਹੈ ਗੁਰੂ ਸਾਹਿਬ ਦਾ ਇੱਕ ਬਚਨ ਕਹਿ ਕੇ ਮੈਂ ਸਮਾਪਤੀ ਕਰਾਂ ਜਿੱਥੇ ਗੁਰੂ ਗ੍ਰੰਥ ਹੈ ਜਿੱਥੇ ਪੰਥ ਹੈ ਉੱਥੇ ਗੁਰੂ ਗੋਬਿੰਦ ਸਿੰਘ ਜੀ ਆਪ ਹਾਜ਼ਰ ਹੁੰਦੇ ਨੇ ਅੱਜ ਇਹਨਾਂ ਮੈਂ ਆਖਿਆ ਨਾ ਅੱਖਾਂ ਆਪੋ ਆਪਣੀਆਂ ਅੱਜ ਇਹਨਾਂ ਅੱਖਾਂ ਨਾਲ ਦੇਖਿਓ 84000 ਦੇ ਇਕੱਠ ਦੇ ਵਿੱਚ ਭੇਜੀ ਹੈ ਕੋਈ ਸੰਗਤ ਜੀ 83000 ਦੇ ਇਕੱਠ ਵਿੱਚ ਆਨੰਦਪੁਰ ਸਾਹਿਬ ਕਈ ਭੱਜ ਗਏ ਸਨ ਤੇ ਅੱਜ ਮੈਂ ਵੇਨਾਂ ਪਿਆ ਕਿ ਬਾਜਾਂ ਵਾਲਿਆ ਜੇ ਅੱਜ ਤੂੰ ਰਹਿਮਤਾ ਦਾ ਮੀ ਪਾਇਆ ਇਹ ਜਿਹੜੇ ਖੜੇ ਨੇ ਇਹ ਉਹ ਪੰਜ ਪਿਆਰਿਆਂ ਦੇ ਵਾਰਸ਼ ਨੇ ਜਿਨ੍ਹਾਂ ਨੇ ਸਿਰ ਦਿੱਤੇ ਨੇ ਸਤਿ ਸ੍ਰੀ ਅਕਾਲ ਇੰਨੀ ਇੱਕ ਬੇਨਤੀਆਂ ਸਵੀਕਾਰ ਕਰਿਓ اے ਬਾਜਾਂ ਵਾਲਿਆ ਆਪਣੇ ਕੰਮ ਤੇ ਆਪਣੇ ਸਿੱਖਾਂ ਤੇ ਧੀਆਂ ਪੁੱਤਰਾਂ ਤੇ ਹੱਥ ਰੱਖਿਆ ਜੇ ਸਾਨੂੰ ਮਦਾਨ ਫਤਿਹ ਬਖਸ਼ਿਆ ਜੇ ਚੜ੍ਹਦੀ ਕਲਾ ਬਖਸ਼ਿਆ ਜੇ ਖੁਈਆਂ ਬਿਆੰਤ ਭੁੱਲਾਂ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ